ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ, ਜੀ ਆਇਆਂ ਨੂੰ, welcome. ਜਿਵੇਂ ਤੁਸੀਂ ਜਾਣਦੇ ਹੋ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਚੱਲ ਰਹੀ ਹੈ, ਅੱਜ ਇੱਕ ਬਹੁਤ ਵੱਡਾ, ਜਿਹਨੂੰ ਕਹਿ ਲਓ ਵੀ ਖੁਸ਼ੀ ਦਾ ਫੈਸਲਾ, ਜਿਹੜਾ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਪੰਜਾਬ ਦੇ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਵੀਹ ਦੋ ਦੋ ਹਜ਼ਾਰ ਪੱਚੀ ਨੂੰ ਸਾਡੀ ਕੈਬਨਿਟ ਦੀ ਮੀਟਿੰਗ ਹੋਈ ਸੀ, ਜਿਹਦੇ ਵਿੱਚ ਪੈਡੀ ਸਟ੍ਰਾਅ ਬਾਲਣ ਆਧਾਰਿਤ ਬੋਇਲਰ ਨੇ ਜਿਹੜੇ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਪੂੰਜੀ ਸਬਸਿਡੀ ਦੇਣ ਦੇ ਲਈ ਇਹਦੇ 'ਚ ਪਾਸ ਕਰ ਦਿੱਤਾ ਗਿਆ ਸੀਗਾ। ਇਹ ਜਿਹੜੀ ਸਬਸਿਡੀ ਹੈ, ਸੱਠ ਕਰੋੜ ਰੁਪਏ ਦੀ ਸਬਸਿਡੀ।
ਕਿਹੜੀ ਇਕਾਈ ਹੈ?
ਸੱਠ ਕਰੋੜ ਰੁਪਏ ਦੀ ਪੈਡੀ ਸਟ੍ਰਾਅ ਬਾਲਣ ਆਧਾਰਿਤ, ਜਿਹਨੂੰ ਪਰਾਲੀ ਕਹਿੰਦੇ ਆ, ਪਰਾਲੀ ਤੇ ਆਧਾਰਿਤ ਜਿਹੜੇ ਬੋਇਲਰ ਚੱਲਣਗੇ, ਉਹਨਾਂ ਨੂੰ ਸਥਾਪਿਤ ਕਰਨ ਵਾਲੀਆਂ ਇਕਾਈਆਂ ਨੂੰ ਸਬਸਿਡੀ ਦਿੱਤੀ ਜਾਊਗੀ, ਜਿਹੜੀ ਕਿ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ। ਇਹਦਾ ਫਾਇਦਾ ਕੀ ਹੋਊਗਾ? ਹੁਣ ਬਹੁਤ ਧਿਆਨ ਨਾਲ ਸੁਣਨ ਵਾਲੀ ਗੱਲ ਹੈ। ਨੰਬਰ ਇੱਕ, ਪੈਡੀ ਸਟਰਾ, ਜਿਹਨੂੰ ਅਸੀਂ ਪਰਾਲੀ ਕਹਿੰਦੇ ਆ। ਪਰਾਲੀ ਦਾ ਜਿਵੇਂ ਆਪਾਂ ਸਾਰੇ ਜਣੇ ਜਾਣਦੇ ਆ, ਪਰਾਲੀ ਦੀ ਇੱਕ ਪ੍ਰੋਕਿਉਰਮੈਂਟ, ਇਹਦੀ ਇਹਨੂੰ ਪ੍ਰੋਕਿਉਰ ਕਰਨਾ ਬਹੁਤ ਵੱਡਾ ਇੱਕ ਆਪਣੇ ਲਈ ਚੈਲੰਜ ਸੀ, ਇੱਕ ਬਹੁਤ ਵੱਡਾ ਟਾਸਕ ਸੀਗਾ। ਹਰ ਵਾਰ ਜਦੋਂ ਸੀਜ਼ਨ ਆ ਕੇ ਜਾਂਦਾ ਸੀ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਇਹਨੂੰ ਪੈਡੀ ਨੂੰ ਸੰਭਾਲਣ ਦੇ ਲਈ ਪੰਦਰਾਂ ਤਰ੍ਹਾਂ ਦੇ ਯਤਨ ਕਰਨੇ ਪੈਂਦੇ ਸੀ। ਜਦੋਂ ਨਹੀਂ ਉਹ ਸੰਭਾਲੀ ਜਾਂਦੀ ਸੀ ਪੈਡੀ, ਤਾਂ ਕਈ ਵਾਰ ਮਲਚਰ ਲਾ ਕੇ ਵਿੱਚ ਮਲਚਿੰਗ ਕਰਨੀ ਪੈਂਦੀ ਸੀ ਤੇ ਉਹਨਾਂ ਦੀ ਫਿਊਲ ਕਾਸਟ ਐਕਸਟਰਾ ਆਉਂਦੀ ਸੀ। ਸੋ ਜਿਵੇਂ ਹੀ ਇਹ ਗੱਲ ਸਰਕਾਰ ਦੇ ਧਿਆਨ ਹਿੱਤ ਆਈ, ਪੁਰਾਣੀਆਂ ਸਰਕਾਰਾਂ ਨੇ ਤਾਂ ਕਦੇ ਗੌਰ ਨਹੀਂ ਕੀਤਾ। ਜਦੋਂ ਕਾਂਗਰਸ ਦੀਆਂ ਸਰਕਾਰਾਂ ਸੀ, ਅਕਾਲੀ ਦਲ ਭਾਜਪਾ ਦੀਆਂ ਸਰਕਾਰਾਂ ਸੀ, ਉਹ ਤਾਂ ਘੂਕ ਨੀਂਦ ਸੁੱਤੇ ਪਏ ਸੀ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਇਸ ਸਮੱਸਿਆ ਦਾ ਹੱਲ ਕਿਵੇਂ ਕੱਢਿਆ ਜਾਵੇ। ਇਹ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਨੋਟਿਸ 'ਚ ਗੱਲ ਆਈ ਕਿ ਆਪਾਂ ਦੋਹਰਾ ਫਾਇਦਾ ਕਿਵੇਂ ਕਰ ਸਕਦੇ ਹਾਂ, ਦੋਹਰਾ ਫਾਇਦਾ ਕਿਵੇਂ? ਇੱਕ ਪਾਸੇ ਤਾਂ ਆਪਾਂ ਇੰਡਸਟਰੀ ਦੇ ਵਿੱਚ ਬੋਇਲਰ ਚਲਾਉਣ ਲਈ ਜਿਹੜਾ ਬਾਲਣ ਹੈ, ਉਹ ਕੋਲਾ ਮੰਗਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ, ਅਸੀਂ ਲੱਕੜ ਮੰਗਾਉਂਦੇ ਆ ਬਾਹਰਲੀਆਂ ਸਟੇਟਾਂ ਤੋਂ, ਤੇ ਫਿਰ ਉਰੇ ਅਸੀਂ ਉਹਨਾਂ ਦੀ ਵਰਤੋਂ ਕਰਦੇ ਆ। ਨਾਲ ਤਾਂ ਸਾਡੇ ਪੰਜਾਬ ਦਾ ਪੈਸਾ ਬਾਹਰਲੀਆਂ ਸੂਬਿਆਂ 'ਚ ਜਾਂਦਾ, ਬਾਹਰਲੇ ਸਟੇਟਾਂ 'ਚ ਜਾਂਦਾ, ਤੇ ਆਪਣੇ ਸਾਡੇ ਕੋਲ ਜਿਹੜਾ ਬਾਲਣ ਪਿਆ, ਜਿਹਨੂੰ ਅਸੀਂ ਪੈਡੀ ਸਟ੍ਰਾਅ ਕਹਿੰਦੇ ਆ, ਜਿਹੜੀ ਜਿਹਦੀ ਕੈਲਰੀਫਿਕ ਵੈਲਿਊ ਹੈ ਜਿਹੜੀ ਚੰਗੀ ਹੈ।
ਤੇ ਅਸੀਂ ਉਸ ਨੂੰ ਮਲਚਿੰਗ ਕਰਕੇ ਉਹਨੂੰ ਅਸੀਂ ਮਿੱਟੀ ਦੇ ਵਿੱਚ ਦੁਬਾਰਾ ਗੁੰਨਦੇ ਆਂ, ਜਾਂ ਫਿਰ ਅਸੀਂ ਸਾਨੂੰ ਮਜਬੂਰੀ ਵਸ ਆ ਕੇ ਉਹਨਾਂ ਨੂੰ ਅੱਗਾਂ ਲਾਣੀਆਂ ਪੈਂਦੀਆਂ, ਜਿਹਦੇ ਨਾਲ ਹਵਾ ਵੀ, ਪੌਣ ਪਾਣੀ ਹੈ ਜਿਹੜੀ, ਉਹ ਅਸ਼ੁੱਧ ਹੁੰਦੀ ਹੈ, ਸਾਹ ਲੈਣ 'ਚ ਤਕਲੀਫ ਆਉਂਦੀ ਹੈ, ਸਾਡਾ ਵਾਤਾਵਰਨ ਗੰਧਲਾ ਹੁੰਦਾ। ਸੋ ਮਾਨ ਸਰਕਾਰ ਦੇ ਜਿਵੇਂ ਹੀ ਇਹ ਗੱਲ ਨੋਟਿਸ 'ਚ ਆਈ, ਅਸੀਂ ਸੋਚਿਆ ਵੀ ਇਹਦਾ ਹੱਲ ਕੀ ਕੱਢਿਆ ਜਾਵੇ। ਇਹਦਾ ਹੱਲ ਕੱਢਣ ਲਈ ਇੱਕ ਬਹੁਤ ਹੀ ਬਿਹਤਰੀਨ, ਬੜਾ ਹੀ ਸ਼ਾਨਦਾਰ ਕਦਮ ਚੁੱਕਿਆ ਗਿਆ ਪੰਜਾਬ ਸਰਕਾਰ ਵੱਲੋਂ ਕਿ ਅਸੀਂ ਅਸੀਂ ਉਹ ਇਕਾਈਆਂ ਜਿਨ੍ਹਾਂ ਦੇ ਅੰਦਰ ਬੋਇਲਰ ਚੱਲ ਰਹੇ ਨੇ, ਸਟੀਮ ਬੋਇਲਰ ਚੱਲ ਰਹੇ ਨੇ, ਅਸੀਂ ਉਹਨਾਂ ਨੂੰ ਇਹ ਕਿਹਾ ਵੀ ਇਹ ਜਿਹੜੀ ਪੈਡੀ ਹੈ, ਇਹ ਜਿਹੜੀ ਪੈਡੀ ਸਟ੍ਰਾਅ ਹੈ, ਇਹ ਪੈਡੀ ਸਟ੍ਰਾਅ ਨੂੰ, ਪਰਾਲੀ ਨੂੰ ਤੁਸੀਂ ਆਪਣੇ ਬੋਇਲਰਾਂ 'ਚ ਵਰਤੋ। ਜੇ ਤੁਸੀਂ ਆਪਣੇ ਬੋਇਲਰਾਂ 'ਚ ਵਰਤੋਗੇ, ਇਹਦੇ ਦੋਹਰਾ ਫਾਇਦਾ ਕੀ ਹੋਊ? ਇੱਕ ਤਾਂ ਸਾਡੇ ਕਿਸਾਨਾਂ ਨੂੰ ਉਹਦੇ ਉਹਦਾ ਮੁੱਲ ਮਿਲਣਾ ਸ਼ੁਰੂ ਹੋ ਜਾਊਗਾ, ਉਹਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ। ਜਦੋਂ ਸਾਡੇ ਕਿਸਾਨਾਂ ਨੂੰ ਉਹਨਾਂ ਦੀ ਪੈਡੀ ਸਟ੍ਰਾਅ ਦਾ ਪੈਸਾ ਮਿਲਣਾ, ਪਰਾਲੀ ਦਾ ਪੈਸਾ ਮਿਲਣਾ ਸ਼ੁਰੂ ਹੋ ਜਾਊਗਾ, ਉਹ ਆਰਥਿਕ ਤੌਰ ਤੇ ਸਾਡੀ ਕਿਸਾਨੀ ਹੈ ਜਿਹੜੀ ਮਜ਼ਬੂਤ ਹੋਊਗੀ। ਦੂਸਰਾ, ਇਕਾਈਆਂ ਨੂੰ ਕੀ ਫਾਇਦਾ ਹੋਊਗਾ, ਇੰਡਸਟਰੀ ਨੂੰ ਕੀ ਫਾਇਦਾ ਹੋਊ ਇਹਦਾ? ਜਿਹੜਾ ਫਿਊਲ ਮਹਿੰਗੇ ਰੇਟਾਂ ਦੇ ਉੱਤੇ ਉਹ ਬਾਹਰੋਂ ਮੰਗਾਉਂਦੇ ਨੇ, ਹੋਰ ਸਟੇਟਾਂ ਤੋਂ ਮੰਗਾਉਂਦੇ ਨੇ, ਤਾਂ ਜਿਹੜੀ ਪਰਾਲੀ ਹੋਊਗੀ, ਜਦੋਂ ਪਰਾਲੀ ਨੂੰ ਆਪਾਂ ਆਪਣੇ ਘਰ ਦੇ ਫਿਊਲ ਨੂੰ ਜਦੋਂ ਅਸੀਂ ਬੋਇਲਰਾਂ ਦੇ ਵਿੱਚ ਯੂਜ਼ ਕਰਾਂਗੇ, ਤਾਂ ਉਹਨੂੰ ਉਤਸ਼ਾਹਤ ਕਰਨ ਲਈ ਅਸੀਂ ਇਹ ਫਿਰ ਇੱਕ ਸੱਠ ਕਰੋੜ ਰੁਪਏ ਦੀ ਜਾਣੀ ਕਿ ਸਬਸਿਡੀ ਦਾ ਜਿਹੜਾ ਪ੍ਰਾਵਧਾਨ ਰੱਖਿਆ। ਇਹਦੀਆਂ ਹੁਣ ਮੈਂ ਤੁਹਾਨੂੰ ਕੁਝ ਜਿਹੜੀਆਂ ਸੇਲੀਐਂਟ ਫੀਚਰ, ਇਹਦੇ ਜਿਹੜੇ ਮਤਲਬ ਕਿ ਸਭ ਤੋਂ ਕੀਮਤੀ ਜਿਹੜੇ ਇਹਦੇ ਨੁਕਤੇ ਨੇ, ਉਹ ਦੱਸਣ ਲੱਗੇ ਆ। ਨੰਬਰ ਇੱਕ, ਇਹ ਜਿਹੜੀ ਸਕੀਮ ਹੈ, ਇਹ ਸਕੀਮ ਪੁਰਾਣੀ ਇੰਡਸਟਰੀ ਤੇ, ਜਿਹੜੀ ਆਲਰੇਡੀ ਪੰਜਾਬ ਦੇ ਵਿੱਚ ਚੱਲਦੀ ਇੰਡਸਟਰੀ ਹੈ, ਕਿਤੇ ਕਿਸੇ ਵੀ ਸਮੇਂ ਤੋਂ ਚੱਲਦੀ ਇੰਡਸਟਰੀ ਆ ਰਹੀ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਦੇ ਵਿੱਚ ਪੁਰਾਣਾ ਬੋਇਲਰ ਲੱਗਿਆ ਹੋਵੇ, ਚਾਹੇ ਉਸ ਚੱਲਦੀ ਇੰਡਸਟਰੀ ਨੇ ਨਵਾਂ ਬੋਇਲਰ ਲਾਣਾ ਹੋਵੇ, ਉਹਨਾਂ ਨੂੰ ਇੱਕ C T E apply ਕਰਨਾ ਪਊਗਾ, consent to establish this paddy straw boiler, consent to establish C T E apply ਕਰਨਾ ਪਊਗਾ। ਜਿਹੜੀਆਂ ਕੰਪਨੀਆਂ ਨੇ ਵੀਹ ਫਰਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਚੋਂ C T E establish ਕਰਨਾ ਹੈ, ਜਿਹੜੀਆਂ ਕੰਪਨੀਆਂ ਨੇ ਵੀਹ ਫਰਵਰੀ ਦੋ ਹਜ਼ਾਰ ਪੱਚੀ, ਕਿਉਂਕਿ ਵੀਹ ਫਰਵਰੀ ਦੋ ਹਜ਼ਾਰ ਪੱਚੀ ਨੂੰ ਫੈਸਲਾ ਲਿੱਤਾ ਸੀ, ਇਸ ਕਰਕੇ ਵੀਹ ਫਰਵਰੀ ਦੋ ਹਜ਼ਾਰ ਪੱਚੀ ਦੀ ਡੇਟ ਹੈ। ਵੀਹ ਫਰਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਜਿਹੜੀਆਂ ਕੰਪਨੀਆਂ C T E establish ਕਰਨਗੀਆਂ ਕਿ ਅਸੀਂ ਆਪਣੇ ਐਗਜ਼ਿਸਟਿੰਗ ਬੋਇਲਰਸ ਨੂੰ, ਪੁਰਾਣੇ ਬੋਇਲਰਸ ਨੂੰ ਜਾਂ ਤਾਂ ਜੇ ਅਸੀਂ ਮੋਡੀਫਿਕੇਸ਼ਨ ਕਰਕੇ ਕੋਲੇ ਦੀ ਥਾਂ ਤੇ, ਲੱਕੜ ਦੀ ਥਾਂ ਤੇ ਜਾਂ ਕਿਸੇ ਹੋਰ ਅਲਟਰਨੇਟ ਫਿਊਲ ਦੀ ਥਾਂ ਤੇ ਪਰਾਲੀ ਤੇ ਲੈ ਕੇ ਆਨੇ ਆ, ਪੈਡੀ ਸਟ੍ਰਾਅ ਤੇ ਲੈ ਕੇ ਆਨੇ ਆ, ਤਾਂ ਉਹਨਾਂ ਲਈ ਅਸੀਂ ਇਹ ਜੇ ਪੁਰਾਣਾ ਬੋਇਲਰ ਉਹਨਾਂ ਨੇ ਚੇਂਜ ਕਰਨਾ ਤਾਂ ਪੰਜਾਹ ਲੱਖ ਰੁਪਏ ਦੀ ਸਬਸਿਡੀ ਹੈ ਅੱਠ ਟਨ ਦੇ ਬੋਇਲਰ ਤੇ। ਮੰਨ ਲਓ ਕਿਸੇ ਦੇ ਅੱਠ ਟਨ ਦਾ ਬੋਇਲਰ ਲੱਗਿਆ ਹੋਇਆ, ਤਾਂ ਪੰਜਾਬ ਸਰਕਾਰ ਉਹਨੂੰ ਪੰਜਾਹ ਲੱਖ ਰੁਪਈਆ ਸਬਸਿਡੀ ਦਊਗੀ ਵੀ ਤੂੰ ਆਪਣੇ ਬੋਇਲਰ ਨੂੰ ਕਿਸੇ ਹੋਰ ਫਿਊਲ ਤੋਂ ਪੈਡੀ ਸਟ੍ਰਾਅ ਤੇ ਕਨਵਰਟ ਕਰ ਦੇ। ਤੇ ਜੇ ਉਹਦਾ ਬੋਇਲਰ ਅੱਠ ਟਨ ਤੋਂ ਵੱਧ ਹੈ, ਮੰਨ ਲਓ ਸੋਲਾਂ ਟਨ ਦਾ, ਤਾਂ ਉਹ ਪੰਜਾਹ ਲੱਖ ਤੋਂ ਸਬਸਿਡੀ ਇੱਕ ਕਰੋੜ ਹੋ ਜੂ, ਉਹਦੀ ਰੇਸ਼ੋ ਉਸ ਹਿਸਾਬ ਨਾਲ ਕੈਲਕੂਲੇਟ ਹੋ ਜੂ। ਮੰਨ ਲਓ ਕਿਸੇ ਦਾ, ਮੰਨ ਲਓ ਉਹ ਬੋਇਲਰ ਆ ਅੱਠ ਟਨ ਤੋਂ ਮੰਨ ਲਓ ਚਾਰ ਟਨ ਦਾ ਰਹਿ ਗਿਆ, ਤਾਂ ਉਹ ਸਬਸਿਡੀ ਪੱਚੀ ਲੱਖ ਰੁਪਏ ਦੀ ਹੋ ਜੂ, ਉਸ ਤਰੀਕੇ ਨਾਲ ਉਹ ਕੈਲਕੂਲੇਟ ਹੋ ਜੂ। ਇਹ ਹੈ ਪੁਰਾਣੇ ਬੋਇਲਰ ਦੇ ਉੱਤੇ, ਜੇ ਪੁਰਾਣਾ ਬੋਇਲਰ ਕਨਵਰਟ ਕਰਨਾ। ਹੁਣ ਮੰਨ ਲਓ ਇੰਡਸਟਰੀ ਪੁਰਾਣੀ ਚੱਲ ਰਹੀ ਹੈ, ਪਰ ਉਹ ਕਹਿੰਦਾ ਜੀ ਮੈਂ ਪੁਰਾਣੇ ਬੋਇਲਰ ਨੂੰ ਅਮੈਂਡ ਨਹੀਂ ਕਰਨਾ, ਮੈਂ ਨਵਾਂ ਬੋਇਲਰ ਲਗਾਉਣਾ ਚਾਹੁੰਦਾ, ਮੈਂ ਨਵਾਂ ਸਟੀਮ ਬੋਇਲਰ ਲਾਉਣਾ ਚਾਹੁੰਦਾ। ਅਸੀਂ ਉਹਦਾ welcome ਕਰਦੇ ਹਾਂ। ਉਹਦੇ ਲਈ ਅਸੀਂ ਇਹ ਵਾਅਦਾ ਕਰਦੇ ਹਾਂ ਕਿ ਤੂੰ ਨਵਾਂ ਸਟੀਮ ਬੋਇਲਰ ਲਗਾ। ਅਸੀਂ ਇੰਡਸਟਰੀਲਿਸਟ ਨੂੰ ਕਹਿੰਦੇ ਹਾਂ, ਅਸੀਂ ਉਦਯੋਗਪਤੀ ਨੂੰ ਕਹਿੰਦੇ ਹਾਂ ਕਿ ਤੁਸੀਂ ਨਵਾਂ ਸਟੀਮ ਬੋਇਲਰ ਲਗਾਓ। ਨਵਾਂ ਸਟੀਮ ਬੋਇਲਰ ਦੇ ਨਾਲ ਲਾਣ ਦੇ ਨਾਲ ਅਸੀਂ ਤੁਹਾਨੂੰ ਇੱਕ ਕਰੋੜ ਰੁਪਏ ਦੀ ਸਬਸਿਡੀ ਦੇਵਾਂਗੇ, ਡਬਲ, ਪੁਰਾਣੇ ਨਾਲੋਂ ਡਬਲ ਸਬਸਿਡੀ ਦੇਵਾਂਗੇ। ਉਹਦੇ ਵਿੱਚ ਕੀ ਹੋਊ? ਜੇ ਅੱਠ ਟਨ ਦਾ ਬੋਇਲਰ ਹੈ ਤਾਂ ਇੱਕ ਕਰੋੜ ਰੁਪਈਆ ਸਬਸਿਡੀ ਹੋਊਗੀ, ਤੇ ਜੇ ਅੱਠ ਟਨ ਤੋਂ ਵੱਧ ਹੈ ਤਾਂ ਕੈਲਕੂਲੇਟ ਹੋ ਕੇ ਜਿਵੇਂ ਮੰਨ ਲਓ ਸੋਲਾਂ ਟਨ ਦਾ ਹੋ ਗਿਆ ਤਾਂ ਦੋ ਕਰੋੜ ਸਬਸਿਡੀ ਹੋ ਜੂ। ਜੇ ਅੱਠ ਟਨ ਤੋਂ ਘੱਟ ਕੇ ਮੰਨ ਲਓ ਕਿਸੇ ਨੇ ਚਾਰ ਟਨ ਦਾ ਲਾਇਆ ਤਾਂ ਪੰਜਾਹ ਲੱਖ ਸਬਸਿਡੀ ਹੋ ਜੂ। ਇਹ ਕੈਪੀਟਲ ਸਬਸਿਡੀ ਹੈ ਜਿਹੜੀ ਵਿਦਆਊਟ ਐਨੀ ਕੋਈ ਕਿਸ਼ਤਾਂ 'ਚ ਨਹੀਂ, ਇੱਕ ਮੁਸ਼ਤ ਅਸੀਂ ਸਬਸਿਡੀ ਉਹਨਾਂ ਨੂੰ ਦੇਵਾਂਗੇ। ਔਰ ਵੱਡੀ ਗੱਲ, ਸਭ ਤੋਂ ਵੱਡੀ ਅਮਾਉਂਟ ਇਸ ਸਬਸਿਡੀ ਦੇ ਵਿੱਚ ਜਿਹੜੀ ਮਿਲਣੀ ਹੈ ਕਿ ਜੇ ਕੋਈ ਵੱਡੇ ਤੋਂ ਵੱਡੀ ਇੰਡਸਟਰੀ ਇਹਨੂੰ ਕਨਵਰਟ ਕਰਕੇ ਆਪਣੇ ਬੋਇਲਰ ਨੂੰ ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਪੈਡੀ ਸਟ੍ਰਾਅ ਤੇ ਲੈ ਕੇ ਜਾਂਦੀ ਹੈ, ਤਾਂ ਅਸੀਂ ਪੰਜ ਕਰੋੜ ਰੁਪਏ ਤੱਕ ਦੀ, ਪੰਜ ਕਰੋੜ ਰੁਪਏ ਤੱਕ ਦੀ ਜਾਣੀ ਕਿ ਜਿਹੜੀ ਉਹਨੂੰ ਕੈਪੀਟਲ ਸਬਸਿਡੀ ਹੈ ਉਹ ਨਵੇਂ ਬੋਇਲਰ ਤੇ ਦਵਾਂਗੇ, ਤੇ ਢਾਈ ਕਰੋੜ ਰੁਪਏ ਦੀ ਤੱਕ ਦੀ ਜਿਹੜੀ ਸਬਸਿਡੀ ਆ ਅਸੀਂ ਉਹਨੂੰ ਪੁਰਾਣੇ ਬੋਇਲਰ ਨੂੰ ਜੇ ਉਹ ਕਨਵਰਟ ਕਰਦਾ ਤਾਂ ਉਹਦੇ ਲਈ ਦਵਾਂਗੇ। ਸੋ ਇਹ ਬਹੁਤ ਵੱਡੀ ਜਾਣੀ ਕਿ ਇਹ ਪੰਜਾਬ ਸਰਕਾਰ ਦਾ ਉਪਰਾਲਾ ਹੈ ਜਿਹਦੇ ਨਾਲ ਇਹ ਜਿਹੜਾ ਪਰਾਲੀ ਦਾ ਮਸਲਾ ਹੈ, ਇਹ ਪਰਾਲੀ ਦਾ ਮਸਲਾ ਤਾਂ ਹੱਲ ਹੋਊਗਾ ਹੀ ਹੋਊਗਾ। ਤੇ ਸਾਡੇ ਮੁਤਾਬਕ ਜੋ ਅਸੀਂ ਕੈਲਕੂਲੇਸ਼ਨ ਕੀਤੀ ਹੈ, ਇਹਦੇ ਨਾਲ ਅਨੁਮਾਨਿਤ ਇਹਦੇ ਨਾਲ ਅਨੁਮਾਨਿਤ ਸਾਡੀ ਇਸ ਸਬਸਿਡੀ ਦੇ ਨਾਲ ਅਨੁਮਾਨਿਤ ਪੰਜ ਸੌ ਤੋਂ ਛੇ ਸੌ ਉਦਯੋਗ, ਉਦਯੋਗਿਕ ਵਰਗ, ਪੰਜ ਸੌ ਤੋਂ ਛੇ ਸੌ ਉਦਯੋਗ ਇਸ ਨੀਤੀ ਰਾਹੀਂ ਸਾਡੇ ਤੋਂ ਸਬਸਿਡੀ ਦਾ ਲਾਹਾ ਲੈ ਸਕਣਗੇ। ਔਰ ਜੇਕਰ ਸਾਡੀ ਇਹ ਸਬਸਿਡੀ ਦੇ ਜਿਹੜਾ ਇਹ ਸਾਡਾ ਪ੍ਰੋਜੈਕਟ ਹੈ, ਇਹ ਸਾਡਾ ਸੌ ਪਰਸੈਂਟ ਵੈਸੇ ਤਾਂ ਕਾਮਯਾਬ ਹੈ, ਜੇਕਰ ਸਾਡੇ ਇਹਦੇ ਰਿਜ਼ਲਟ ਬੈਟਰ ਨਿਕਲੇ ਆਉਂਦੇ ਨੇ, ਕਿਉਂਕਿ ਮਾਨ ਸਰਕਾਰ ਦਾ ਇੱਕ ਸੋਚ ਹੈ ਕਿ ਅਸੀਂ ਇਸ ਪੋਲਿਊਸ਼ਨ ਨੂੰ ਖਤਮ ਕਰਨ ਲਈ, ਵਾਤਾਵਰਣ 'ਚ ਪੋਲਿਊਸ਼ਨ ਨੂੰ ਖਤਮ ਕਰਨ ਲਈ, ਕਿਉਂਕਿ ਸਾਨੂੰ ਸਾਡੇ ਗੁਰੂ ਮਹਾਰਾਜ ਸਾਨੂੰ ਇਹ ਸਿਧਾਂਤ ਦੇ ਕੇ ਗਏ ਆ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ, ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਔਰ ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਗਿਆ। ਸੋ ਸਾਡੀਆਂ ਤਿੰਨੇ ਪਵਨ, ਪਾਣੀ ਤੇ ਧਰਤੀ ਨੂੰ ਬਚਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਜਿੱਥੇ ਉਪਰਾਲਾ ਕਰਨਾ ਹੈ, ਉੱਥੇ ਪੰਜਾਬ ਸਰਕਾਰ ਦਾ ਇਹ ਬਹੁਤ ਵੱਡਾ ਉਪਰਾਲਾ ਹੈ ਕਿ ਅਸੀਂ ਆਪਣੀ ਪੌਣ ਨੂੰ ਬਚਾਉਣ ਲਈ, ਅਸੀਂ ਆਪਣੀ ਹਵਾ ਨੂੰ ਬਚਾਉਣ ਦੇ ਲਈ ਇਹ ਜਿਹੜੀ ਸਾਨੂੰ ਪੈਡੀ ਸਟਰਾ, ਸਾਨੂੰ ਪਰਾਲੀ ਹਰ ਸਾਲ ਬਾਲਣੀ ਨਾ ਪਵੇ ਔਰ ਸਾਨੂੰ ਚੰਗੇ ਭਲਿਆਂ ਨੂੰ ਜ਼ਿੰਦਗੀ ਦੇ ਵਿੱਚ ਸਾਡੇ ਉੱਤੇ ਕੋਈ ਕਾਨੂੰਨ ਦੇ ਸ਼ਿਕੰਜੇ ਨਾ ਕਸੇ ਜਾਣ, ਤਾਂ ਅਸੀਂ ਇਹਨੂੰ ਇੱਕ ਬਹੁਤ ਵਧੀਆ ਤਰੀਕੇ ਨਾਲ ਚੈਨਲਾਈਜ਼ ਕਰਕੇ ਅਸੀਂ ਜਾਣੀ ਕਿ ਜਿਹੜੀ ਬੋਇਲਰ ਦੀ ਸਬਸਿਡੀ ਹੈ, ਇਹਦੀ ਸਕੀਮ ਲੈ ਕੇ ਆਏ ਹਾਂ, ਜਿਹਦਾ ਲਾਹਾ ਪੰਜ ਸੌ ਤੋਂ ਛੇ ਸੌ ਜਾਣੀ ਕਿ ਜਿਹੜੇ ਯੂਨਿਟਸ ਨੇ ਉਹ ਸਾਡਾ ਇਹ ਲਾਹਾ ਲੈਣਗੇ। ਧੰਨਵਾਦ ਜੀ ਬਹੁਤ ਬਹੁਤ।
ਪਰਾਲੀ ਚੱਕਣਗੇ ਕਿਵੇਂ ਜੀ? ਜਿਵੇਂ ਖੇਤਾਂ ਚੋਂ ਕਿਵੇਂ ਆਏਗੀ, ਉਹਦਾ ਕੀ?
ਜਿੰਨੇ ਇੰਡਸਟਰੀਲਿਸਟ ਨੇ, ਆਲਮੋਸਟ ਇੰਡਸਟਰੀਲਿਸਟ ਨੇ ਆਲਰੇਡੀ ਆਪਣੀਆਂ ਬੇਲਿੰਗ ਪ੍ਰੈਸਸ ਲੱਤੀਆਂ ਹੋਈਆਂ ਨੇ ਆਲਮੋਸਟ, ਤੇ ਉਹਨਾਂ ਦੇ ਕੋਲ ਉਹਨਾਂ ਦੇ ਕੋਲ ਟਰੈਕਟਰ ਟਰਾਲੀਆਂ ਉਸ ਤਰੀਕੇ ਦੇ ਪ੍ਰਬੰਧ ਕੀਤੇ ਹੋਏ ਨੇ ਵੀ ਉਹ ਜਿਹੜੀਆਂ ਜ਼ਿਮੀਂਦਾਰ ਦੇ ਖੇਤਾਂ 'ਚ ਉਹ ਬੇਲਿੰਗ ਪ੍ਰੈਸਾਂ ਭੇਜ ਕੇ ਉਹਦੀ ਬੇਲਣ ਬਣਾ ਕੇ ਉਹ ਉਹਦੇ ਤੇ ਆਪਣੇ ਟਰਾਲੀਆਂ ਦੇ ਉੱਤੇ ਲੈ ਕੇ ਆ ਸਕਦੇ ਨੇ। ਆਲਰੇਡੀ ਜਿਹੜੀ ਕਿ ਜਿਹੜਾ ਪ੍ਰੋਸੈਸ ਚੱਲ ਰਿਹਾ।
ਆਲਰੇਡੀ ਚੱਲ ਰਿਹਾ ਉਹ ਤਾਂ ਉਹ ਤਾਂ ਉਹ ਤਾਂ ਚੱਲ ਰਿਹਾ ਜੀ ਆਲਰੇਡੀ ਉਹਦਾ ਨਾ।
ਹਾਂ, ਚੱਲ ਰਿਹਾ, ਪਰ ਹੁਣ ਉਹ 'ਤੇ ਸਬਸਿਡੀ ਨਹੀਂ ਸੀ ਨਾ, ਕੋਈ ਪ੍ਰੋਤਸਾਹਨ ਕਿਉਂ ਹੁੰਦਾ, ਕੋਈ ਸਾਡੇ ਕੰਨੀ ਨੂੰ ਕਿਵੇਂ ਮਤਲਬ ਕਿ ਝੁਕਦਾ, ਸਰਕਾਰ ਕੰਨੀ ਨੂੰ ਕਿਵੇਂ ਝੁਕਦਾ, ਲੋਕ ਪੈਡੀ ਸਟ੍ਰੋ ਕੰਨੀ ਨੂੰ ਕਿਵੇਂ ਆਉਂਦੇ। ਤਾਂ ਲੋਕ ਹਜੇ ਸਾਡੇ ਕੋਲ ਜਿਹੜੀ ਟੋਟਲ ਅਸੀਂ ਅੱਜ ਤੱਕ ਪੈਡੀ ਸਟ੍ਰੋ ਨੂੰ ਟੋਟਲ ਜਾਣੀ ਕਿ ਚੈਨਲਾਈਜ਼ ਕਰਕੇ ਇੰਡਸਟਰੀ ਤੱਕ ਲਿਆ ਸਕੇ ਹੈ, ਉਹ ਕੁੱਲ ਦਸ ਪਰਸੈਂਟ ਤੋਂ ਵੀ ਘੱਟ ਹੈ। ਹਜੇ ਵੀ ਨੱਬੇ ਪਰਸੈਂਟ ਜਾਣੀ ਕਿ ਜਿਹੜੀ ਪਰਾਲੀ ਆ ਉਹ ਵੱਖ-ਵੱਖ ਤਰੀਕਿਆਂ ਨਾਲ ਸਾਨੂੰ ਸਾਂਭਣੀ ਪੈ ਰਹੀ ਹੈ। ਕਦੇ ਮਲਚਿੰਗ ਕਰਨੀ ਪੈ ਰਹੀ ਹੈ, ਕਦੇ ਹਨੇਰੇ ਸਵੇਰੇ ਸਾੜਨੀ ਪੈ ਰਹੀ ਹੈ, ਕਦੇ ਕੁਛ ਕਦੇ ਕੁਛ। ਸਰਕਾਰ ਕਹਿੰਦੀ ਹੈ ਸਾੜੋ ਨਾ, ਵਾਤਾਵਰਨ ਪੋਲਿਊ, ਪਰ ਜ਼ਿਮੀਂਦਾਰ ਕਿੱਥੇ ਜਾਵੇ? ਉਹਦਾ ਤਾਂ ਕੋਈ ਕਸੂਰ ਨਹੀਂ। ਉਹ ਕਿੰਨਾ ਜੇ ਉਹ ਮਲਚਿੰਗ ਕਰਦਾ, ਉਹਦੇ 'ਤੇ ਡੀਜ਼ਲ ਦਾ ਖਰਚਾ ਆਉਂਦਾ ਤੇ ਉਹਦੇ 'ਤੇ ਉਹਦੀ ਮੈਨ ਪਾਵਰ ਦਾ ਖਰਚਾ ਆਉਂਦਾ। ਜਿਹੜੀ ਖੇਤੀ ਹੈ, ਖੇਤੀ ਲਾਹੇਵੰਦ ਧੰਦਾ ਪੂਰਾ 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 ਸੂਰਾ ਸਰਦਾ। ਸੋ ਉਹਦੇ ਲਈ ਅਸੀਂ ਇਹ ਸਭ ਤੋਂ ਵੱਡਾ ਇੱਕ ਫਾਇਦਾ ਲੈ ਕੇ ਆਏ ਹਾਂ। ਇੱਕ ਪਾਸੇ ਤਾਂ ਕਿਸਾਨ ਨੂੰ ਇਹਦੇ ਇਹਦੀ ਪਰਾਲੀ ਦੇ ਪੈਸੇ ਮਿਲਣਗੇ, ਜਿਹੜੇ ਇੰਡਸਟਰੀਲਿਸਟ ਚੱਕ ਕੇ ਲਿਜਾਊਗਾ ਉਹਨੂੰ ਕੀਮਤ ਅਦਾ ਕਰੂਗਾ। ਦੂਸਰੇ ਪਾਸੇ ਇੰਡਸਟਰੀਲਿਸਟ ਨੂੰ ਦਿੱਕਤ ਨਾ ਆਵੇ, ਉਹ ਇੰਡਸਟਰੀਲਿਸਟ ਆਪਣੇ ਬੋਇਲਰਾਂ ਨੂੰ ਕਨਵਰਟ ਕਰੇ ਕੋਲ ਤੋਂ, ਕਿਉਂਕਿ ਕੋਲੇ ਚੋਂ ਜਿਹੜੀ ਫਿਊਮਸ ਨਿਕਲਦੇ ਨੇ ਉਹ ਬੜੇ ਹਜ਼ਾਰਡਸ ਨੇ। ਜਿਹੜੇ ਇਹਦੇ ਚੋਂ ਨਿਕਲਦੇ ਨੇ ਫਿਊਮਸ, ਉਹ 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 ਕਿਸੇ ਤਰੀਕੇ ਨਾਲ ਪੋਲਿਊਸ਼ਨ ਕੰਟਰੋਲ ਡਿਵਾਈਸਸ ਲਾ ਕੇ, ਏ ਪੀ ਸੀ ਡੀ ਲਗਾ ਕੇ, ਏਅਰ ਪੋਲਿਊਸ਼ਨ ਕੰਟਰੋਲ ਡਿਵਾਈਸਸ ਲਗਾ ਕੇ, ਇਹ ਇਹਦੇ ਫਿਊਮਸ ਤੇ ਉਹਦੇ ਫਿਊਮਸ ਦਾ ਜ਼ਮੀਨ ਤੇ ਅਸਮਾਨ ਦਾ ਫਰਕ ਹੈ, ਇਹਨੂੰ ਤੁਸੀਂ ਟਰੀਟ ਕਰ ਸਕਦੇ ਹੋ ਵਧੀਆ ਤਰੀਕੇ ਨਾਲ। ਸੋ ਇਹਦੇ ਨਾਲ ਜਾਣੀ ਕਿ ਬਹੁਤ ਵੱਡਾ ਫਾਇਦਾ ਹੋਊਗਾ ਔਰ ਮੁੱਖ ਮੰਤਰੀ ਪੰਜਾਬ ਨੇ ਇਹ ਬਹੁਤ ਹੀ ਬਿਹਤਰੀਨ, ਬੜਾ ਹੀ ਸ਼ਾਨਦਾਰ ਜਿਹੜਾ ਮੈਂ ਕਹਿਣਾ ਉਪਰਾਲਾ ਕੀਤਾ। ਤੇ ਜੇਕਰ ਸਾਡਾ ਇਹ ਸਬਸਿਡੀ ਸਾਡੀ ਸੱਠ ਕਰੋੜ ਰੁਪਏ ਵਾਲੀ ਜਿਹੜੀ ਸਾਡੀ ਸਕੀਮ ਹੈ, ਇਹਦੇ 'ਚ ਸਾਡੇ ਕੋਲ ਚੰਗੇ ਇਹਦੇ ਰਿਜ਼ਲਟ ਨਿਕਲਦੇ ਨੇ, ਫਿਰ ਅਸੀਂ ਜਿਹੜੀ ਇਹ ਸਕੀਮ ਹੈ ਇਹਨੂੰ ਕੰਟੀਨਿਊ ਅੱਗੇ ਵੀ ਜਾਰੀ ਰੱਖਾਂਗੇ।
ਕਿੰਨੇ ਕੁ ਇੱਕ ਸਵਾਲ ਹੈ ਸਰ, ਅਗਰ ਜਿਹੜੇ ਬੋਇਲਰ ਯੂਨਿਟ ਦੇ ਮਾਲਕ ਹੈਗੇ ਨੇ, ਜਿਹੜੇ ਸਬਸਿਡੀ ਲੈਣਗੇ, ਅਗਰ ਉਹ ਬਾਅਦ ਦੇ ਵਿੱਚ ਵੀ ਕੋਈ ਹੋਰ ਫਿਊਲ ਕੋਲਾ ਜਾਂ ਕੁਛ ਇਸਤੇਮਾਲ ਕਰਦੇ ਨੇ ਸਬਸਿਡੀ ਲੈ ਕੇ ਵੀ, ਉਹਦੇ ਲਈ ਕੋਈ ਤੁਸੀਂ ਪੈਨਲਟੀ ਦਾ ਪ੍ਰੋਵੀਜ਼ਨ ਵੀ ਰੱਖਿਆ ਇਹਦੇ 'ਚ?
ਇੱਕ ਕਿਆ ਕੋਈ ਕੋਸਟ ਆਫ ਪ੍ਰੋਡਕਸ਼ਨ ਵੀ ਘਟਦੀ ਉਹਦੇ ਨਾਲ?
ਸੀ ਟੀ ਈ ਜਿਹੜਾ ਕੰਸੈਂਟ ਟੂ ਐਸਟੈਬਲਿਸ਼ ਦੇ ਵਿੱਚ ਅਸੀਂ ਇੱਕ ਸ਼ਰਤ ਹੈ ਕਿ ਜਿਸ ਬੰਦੇ ਨੇ ਸਬਸਿਡੀ ਲੈ ਲਈ, ਜਿਸ ਬੰਦੇ ਨੇ ਐਸਟੈਬਲਿਸ਼ ਕਰ ਲਿਆ ਤੇ ਸਬਸਿਡੀ ਸਰਕਾਰ ਪਾਸੋਂ ਲੈ ਲਈ, ਐਟ ਲੀਸਟ ਪੰਜ ਸਾਲ ਲਈ ਉਹਨੂੰ ਉਹ ਬੋਇਲਰ ਹੈ ਜਿਹੜਾ ਫੇਰ ਪੈਡੀ ਸਟ੍ਰਾਅ ਤੇ ਚਲਾਉਣਾ ਪਊਗਾ ਜੀ। ਪੰਜ ਸਾਲ ਲਈ ਉਹਨੂੰ ਚਲਾਉਣਾ ਪਊਗਾ। ਜੇ ਉਹ ਪੰਜ ਸਾਲ ਤੋਂ ਪਹਿਲਾਂ ਜਾਣੀ ਕਿ ਇਸ ਬੋਇਲਰ ਦੇ ਵਿੱਚ ਕੋਈ ਅਲਟਰਨੇਟ ਫਿਊਲ ਕੋਈ ਹੋਰ ਯੂਜ਼ ਕਰਦਾ, ਤਾਂ ਉਹ ਉਹ ਵਾਇਲੇਸ਼ਨ ਮੰਨੀ ਜਾਊਗੀ, ਉਹ ਫਿਰ ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਆਊਗਾ।
ਇਸ ਦਾ ਇਸ ਦੀ ਕੋਸਟ ਆਫ ਪ੍ਰੋਡਕਸ਼ਨ ਵੀ ਘਟ ਜਾਂਦੀ ਕੋਈ?
ਇਹ ਦਾਇਰਾ ਕੀ ਹੈਗਾ?
ਇਹਦੇ 'ਚ ਵੈਸੇ ਅਸੀਂ ਇੱਕ ਪ੍ਰਾਵਧਾਨ ਹੋਰ ਵੀ ਰੱਖਿਆ, ਕਈ ਵਾਰ ਫਿਊਲ ਦੀ ਵਾਇਬਿਲਟੀ ਕੈਲੋਰੀਫਿਕ ਵੈਲਿਊ ਦੇ ਹਿਸਾਬ ਨਾਲ ਸੈੱਟ ਕਰਨੀ ਪੈਂਦੀ ਹੈ, ਤਾਂ ਅਸੀਂ ਇਹ 'ਚ ਵੀਹ ਪਰਸੈਂਟ ਯਾਨੀ ਕਿ ਬਾਇਓਫਿਊਲ ਦਾ ਇੱਕ ਹੋਰ ਪ੍ਰਾਵਧਾਨ ਰੱਖਿਆ ਕਿ ਜੇ ਕੋਈ ਬੋਇਲਰ ਦੇ ਵਿੱਚ ਅੱਸੀ ਪਰਸੈਂਟ ਪਰਾਲੀ ਚਲਾਉਂਦਾ ਤੇ ਵੀਹ ਪਰਸੈਂਟ, ਵੀਹ ਪਰਸੈਂਟ ਹੈ ਨਾ, ਵੀਹ ਪਰਸੈਂਟ ਇਹਦੇ 'ਚ ਅਦਰ ਕੋਈ ਬਾਇਓਫਿਊਲ ਚਲਾਉਣਾ ਚਾਹੁੰਦਾ, ਜਿਹਦੇ 'ਚ ਬ੍ਰਿਕਟਸ ਹੁੰਦੇ ਨੇ, ਜਿਹੜੀਆਂ ਜਿਹੜੇ ਲੱਕੜ ਦੇ ਗੁੱਲੇ ਹੁੰਦੇ ਨੇ, ਉਸ ਤਰ੍ਹਾਂ ਦੇ ਉਹ ਚਲਾਉਣਾ ਚਾਹੁੰਦਾ ਕੋਈ, ਪਰ ਹੋਵੇ ਉਹ ਬਾਇਓਫਿਊਲ ਹੀ, ਇਹ ਨਹੀਂ ਕਿ ਵੀਹ ਪਰਸੈਂਟ ਮਤਲਬ ਵੀਹ ਪਰਸੈਂਟ ਕੋਲਾ ਚਲਾ ਲੂਗਾ, ਨਾ ਨਾ ਨਾ, ਹੋਊਗਾ ਬਾਇਓਫਿਊਲ। ਜੇ ਕੋਈ ਅਲਟਰਨੇਟ ਬਾਇਓਫਿਊਲ ਚਲਾਉਣਾ ਚਾਹੁੰਦਾ ਤਾਂ ਅਸੀਂ ਉਹਨੂੰ ਅਲਾਓ ਕੀਤਾ ਕਿ ਅੱਸੀ ਪਰਸੈਂਟ ਉਹ ਪਰਾਲੀ ਚਲਾ ਲਵੇ ਤੇ ਵੀਹ ਪਰਸੈਂਟ ਉਹ ਅਨਦਰ ਬਾਇਓਫਿਊਲ ਚਲਾ ਸਕਦਾ।
ਸਰ, ਉਹ 'ਚ ਸਜ਼ਾ ਕੀ ਹੋਊ? ਕੀ ਪ੍ਰੋਵੀਜ਼ਨ ਟੈਕਸ ਜਾਂ ਪੈਨਲਟੀ ਕੀ ਕੀ
ਦੇਖੋ ਜੀ, ਗੱਲ ਸਜ਼ਾ ਤਾਂ ਸਜ਼ਾ ਤਾਂ ਪੈਨਲਟੀ ਕਲੌਜ਼ ਲਾ ਸਕਦੇ ਆ ਜੀ। ਹੁਣ ਆਪਾਂ ਦੇਖੋ, ਇਹ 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 ਜਿਹੜੀਆਂ ਚੀਜ਼ਾਂ ਨੇ, ਇਹ ਫਿਰ ਇੱਕ ਅਨਦਰ ਚੈਪਟਰ ਹੈ, ਪਰ ਤੁਸੀਂ ਇਸ ਗੱਲ ਦੇ ਉੱਤੇ ਤੁਸੀਂ ਇਹ ਦੇਖੋ ਵੀ ਕਿਸੇ ਸਰਕਾਰ ਨੇ ਪਹਿਲੀ ਵਾਰ ਜ਼ਿੰਦਗੀ 'ਚ, first time in the history of Punjab, Punjab the history 'ਚ ਪਹਿਲੀ ਵਾਰ ਕਿਸੇ ਸਰਕਾਰ ਨੇ ਐਡਾ ਵੱਡਾ ਫੈਸਲਾ ਲਿੱਤਾ ਕਿ ਪਰਾਲੀ ਦੀ ਸਮੱਸਿਆ ਨੂੰ ਸਦਾ ਲਈ ਖਤਮ ਕਰਨ ਲਈ, ਇੰਡਸਟਰੀ ਨੂੰ ਪ੍ਰੋਤਸਾਹਨ ਕਰਨ ਲਈ, ਸਾਡੇ ਕਿਸਾਨਾਂ ਨੂੰ, ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਉਹਨਾਂ ਦੀ ਪਰਾਲੀ ਦਾ ਮੁੱਲ ਮਿਲ ਸਕੇ, ਇੰਡਸਟਰੀ ਉਹਨੂੰ ਕਨਵਰਟ ਕਰਕੇ ਯੂਜ਼ ਕਰ ਸਕੇ, ਅਸੀਂ ਉਹਦੇ ਲਈ ਕੈਪੀਟਲ ਸਬਸਿਡੀ ਦਾ ਪ੍ਰਾਵਧਾਨ ਲੈ ਕੇ ਆਏ ਹਾਂ।
ਸੌਂਦ ਸਾਹਿਬ,
ਮੰਤਰੀ ਸਾਹਿਬ, ਕੋਸਟ ਆਫ ਪ੍ਰੋਡਕਸ਼ਨ ਦਾ ਵੀ ਕੋਈ ਫਰਕ ਪੈਂਦਾ ਹੈਗਾ? ਇਹ ਅਗਰ ਯੂਜ਼ ਕਰਦੇ ਨੇ, ਸਸਤੀ ਪੈਂਦੀ?
ਆਟੋਮੈਟਿਕਲੀ ਪੈਣਾ ਜੀ। ਕਿੱਥੇ ਤਾਂ ਅਸੀਂ ਬਗਾਨੀਆਂ ਸਟੇਟਾਂ ਤੋਂ ਲੈ ਕੇ ਆਉਂਦੇ ਹਾਂ ਫਿਊਲ, ਕਿੱਥੇ ਸਾਡੇ ਘਰ 'ਚ ਫਿਊਲ ਪਿਆ ਸੀ ਉਹਨੂੰ ਮਲਚਿੰਗ ਕਰਕੇ ਮਿੱਟੀ 'ਚ ਮਿਲਾਉਣ ਲੱਗੇ ਹੋਏ ਆ, ਤੇ ਇਹ ਤਾਂ ਆਟੋਮੈਟਿਕਲੀ ਫਰਕ ਪੈਣਾ ਜੀ। ਸਾਡੀ ਸਾਡੇ ਕੋਲ ਤਾਂ ਘਰ ਦਾ ਫਿਊਲ ਹੈ, ਘਰ ਦਾ ਫਿਊਲ ਵਰਤਾਂਗੇ ਅਸੀਂ, ਸਾਨੂੰ ਬਗਾਨਿਆਂ ਦੇ ਅੱਗੇ ਜਾ ਕੇ ਨਾਲ ਤਾਂ ਪੈਸਾ ਦੇਣ ਦੀ ਜ਼ਰੂਰਤ ਨਹੀਂ, ਨਾ ਸਾਨੂੰ ਹੱਥ ਅੱਡਣ ਦੀ ਜ਼ਰੂਰਤ ਹੈ।
ਸਰ, ਤੁਸੀਂ ਕਹਿ ਰਹੇ ਹੋ ਕਿ ਪੰਜ ਛੇ ਸੌ ਯੂਨਿਟ ਪੰਜਾਬ 'ਚ ਹੈਗੇ ਆ, ਪੰਜ ਛੇ ਸੌ ਯੂਨਿਟ।
ਸੌਂਦ ਸਾਹਿਬ, ਇੱਕ ਸੌਂਦ ਸਾਹਿਬ,
ਨਹੀਂ ਨਹੀਂ, ਮੈਂ ਨਹੀਂ ਕਿਹਾ ਪੰਜ ਛੇ ਸੌ ਯੂਨਿਟ ਨੇ, ਮੈਂ ਕਹਿ ਰਿਹਾ ਪੰਜ ਛੇ ਸੌ ਯੂਨਿਟ ਇਹਦੇ ਅੰਡਰ ਕਵਰ ਹੋ ਜਾਣਗੇ।
ਸੌਂਦ ਸਾਹਿਬ, ਸੌਂਦ ਸਾਹਿਬ, ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਵੀ ਫਸਲੀ ਵਿਭਿੰਨਤਾ ਹੈ, ਉਹਨੂੰ ਅਪਣਾਉਣੀ ਚਾਹੀਦੀ ਹੈ ਜੀ।
ਹਾਂਜੀ। ਹੂੰ
ਵੀ ਜਿਹੜਾ ਝੋਨਾ ਹੈ ਉਹਦਾ ਜਿਹੜਾ ਖਹਿੜਾ ਛੱਡਿਆ ਜਾਵੇ ਜੀ।
ਹੂੰ
ਦੂਜੇ ਪਾਸੇ ਤੁਸੀਂ ਆ ਸਬਸਿਡੀ ਲੈ ਕੇ ਆ ਰਹੇ ਆ ਵੀ ਜਿਹੜੀ ਕਿਸਾਨ ਦੁਬਾਰਾ ਫੇਰ ਪਰਾਲੀ ਲੈ ਕੇ ਆਵੇ, ਸਰਕਾਰ ਆਪਣੇ ਆਪੇ ਕਿਤੇ ਕੰਟਰਾਡਿਕਟ ਨਹੀਂ ਹੋ ਰਹੀ? ਤੇ ਦੂਜੀ ਗੱਲ, ਹੁਣ ਤੱਕ ਜਿਹੜਾ ਝੋਨਾ ਹੈ ਉਹ ਦੋ ਸੌ ਲੱਖ ਮੀਟ੍ਰਿਕ ਟਨ ਆ ਜਿਹੜਾ ਉਹ ਪੈਦਾ ਹੋ ਰਿਹਾ।
ਹੂੰ
ਜੇ ਤੁਹਾਡੇ ਮੁਤਾਬਕ ਇਹ ਪੰਜ ਛੇ ਸੌ ਜਿਹੜੀ ਗੱਲ ਤੁਸੀਂ ਦੱਸੀ ਆ ਵੀ ਲੱਗ ਜਾਣਗੇ ਉਦਯੋਗ, ਇਹਨੂੰ ਫਿਰ ਫਿਰ ਇਹ ਪਰਾਲੀ ਇੰਨੀ ਆਵੇਗੀ ਕਿੱਥੋਂ?
ਆਲਰੇਡੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ। ਪਹਿਲੀ ਇੱਕ ਗੱਲ, ਤੁਹਾਡੀਆਂ ਦੋਏ ਗੱਲਾਂ ਦਾ ਜਵਾਬ ਐਨ ਕਲੀਅਰ ਕੱਟ ਦਿੰਦਾ। ਪਹਿਲੀ ਗੱਲ ਤੇ ਅਸੀਂ ਤਾਂ ਹਲੇ ਤਾਂ ਸਿਰਫ ਇੰਡਸਟਰੀ 'ਚ ਦਸ ਪਰਸੈਂਟ ਪਰਾਲੀ ਯੂਜ਼ ਕਰ ਪਾ ਰਹੇ ਹਾਂ, ਨੱਬੇ ਪਰਸੈਂਟ ਯੂਜ਼ ਹੀ ਨਹੀਂ ਹੋ ਰਹੀ ਜਿਹੜੀ ਆਲਰੇਡੀ ਹੈ। ਪਹਿਲਾਂ ਤਾਂ ਅਸੀਂ ਨੱਬੇ ਪਰਸੈਂਟ ਪਰਾਲੀ ਹੈ ਜਿਹੜੀ, ਅਸੀਂ ਉਹ ਉਸ ਟੀਚੇ ਨੂੰ ਤਾਂ ਜਾ ਕੇ ਟੱਚ ਕਰੀਏ ਜਿਹੜੀ ਆਲਰੇਡੀ ਸਾਡੇ ਅੱਗੇ ਸਮੱਸਿਆ ਖੜੀ ਹੈ। ਮਤਲਬ ਕਿ ਪੁਰਾਣੀ ਸਮੱਸਿਆ ਹੱਲ ਨਾ ਕਰੀਏ, ਨਵੀਂ ਕੰਨੀ ਨੂੰ ਚੱਲ ਪਈਏ, ਇਹ ਤਾਂ ਕਿਸੇ ਉਹਦੇ 'ਚ ਨਹੀਂ ਲਿਖਿਆ, ਕਾਨੂੰਨ 'ਚ ਨਹੀਂ ਲਿਖਿਆ, ਕਿਸੇ ਕਿਤਾਬ 'ਚ ਨਹੀਂ ਲਿਖਿਆ। ਅਸੀਂ ਜਿਹੜੀ ਆਲਰੇਡੀ ਸਾਡੇ ਕੋਲ ਪਿਛਲੇ ਇੰਨੇ ਲੰਬੇ ਸਾਲਾਂ ਤੋਂ, ਪਿਛਲੇ ਵੀਹ ਸਾਲਾਂ ਤੋਂ ਜਿਹੜੀ ਸਮੱਸਿਆ ਚੱਲਦੀ ਆ ਰਹੀ ਹੈ, ਜਿਹਨੂੰ ਕਿਸੇ ਅੱਜ ਤੱਕ ਨਾ ਕਾਂਗਰਸੀਆਂ ਦੀ ਸਰਕਾਰ ਨੇ, ਨਾ ਅਕਾਲੀ ਭਾਜਪਾਈਆਂ ਦੀ ਸਰਕਾਰ ਨੇ ਕਦੇ ਐਡਰੈਸ ਨਹੀਂ ਕੀਤਾ, ਅਸੀਂ ਉਸ ਸਮੱਸਿਆ ਨੂੰ ਐਨੀ ਮਾਈਨਿਊਟਲੀ, ਐਨੇ ਵਧੀਆ ਤਰੀਕੇ ਨਾਲ ਹੈਂਡਲ ਕਰਕੇ ਉਹਨੂੰ ਐਡਰੈਸ ਕਰ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਉਲਟਾ ਇਸ ਗੱਲ ਦੇ ਉੱਤੇ ਸਰਕਾਰ ਦੀ ਤਾਰੀਫ ਕਰਨੀ ਚਾਹੀਦੀ ਹੈ, ਸਰਕਾਰ ਦੇ ਪੱਖ 'ਚ ਖੜਨਾ ਚਾਹੀਦਾ ਕਿ ਐਡਾ ਵਧੀਆ ਤੇ ਸ਼ਾਨਦਾਰ ਫੈਸਲਾ ਲਿੱਤਾ।
ਹਾਂ ਸੌਂਦ ਸਾਹਿਬ, ਮੇਰਾ ਇੱਕ ਸਵਾਲ ਹੈ, ਕਿਉਂਕਿ ਇਹਦਾ ਇੱਕ ਇੱਕ ਸਰ, ਇਹਦਾ ਟੈਂਪਰੇਚਰ ਦਾ ਸਭ ਤੋਂ ਜ਼ਿਆਦਾ ਉਹ ਹੁੰਦਾ ਹੈ, ਕਿਉਂਕਿ ਭੱਠੇ ਵਾਲੇ ਨੇ ਵੀ ਕਿਹਾ ਕਿ ਇਸ ਤੋਂ ਉਹ ਟੈਂਪਰੇਚਰ ਨਹੀਂ ਮਿਲਦਾ ਜਿਹੜਾ ਕੋਇਲੇ ਤੋਂ ਮਿਲਦਾ,
ਪਰ ਸੋਨ ਸਾਹਿਬ, ਜਿਹੜਾ ਫਾਰਮਰ।
ਲੱਕੜੀ ਤੇ ਕੋਲੇ ਤੋਂ ਮਿਲਦਾ ਜਿਹੜੀ।
ਲੱਕੜੀ ਤੇ ਕੋਇਲੇ ਤੋਂ ਮਿਲਦਾ। ਇਸ ਕਰਕੇ ਜੋ ਹੈ ਨਾ ਭੱਠੇ ਵਾਲੇ ਨੇ ਵੀ ਕੀਤਾ, ਬੰਦ ਕੀਤਾ। ਤੇ ਤੁਹਾਡੇ ਕੋਲ ਤੁਸੀਂ ਵੀ ਕਿਹਾ, ਆਪਣੇ ਹੁਣੇ ਕਿਹਾ ਕਿ ਕਹਿੰਦੇ ਅਗਰ ਇਹ ਸਾਡਾ ਬੈਟਰ ਹੋ ਜਾਂਦਾ ਹੈ ਤਾਂ ਮਤਲਬ ਸਰਕਾਰ, ਸਰ ਮੇਰਾ ਕੁਐਸਚਨ ਮੇਰਾ ਕੁਐਸਚਨ ਪੂਰੀ ਤਰ੍ਹਾਂ ਸੁਣ ਲਓ, ਕਿ ਸਰਕਾਰ ਕੋਲ ਕੋਈ ਇੱਦਾਂ ਦਾ ਹੈ ਕਿ ਤੁਸੀਂ ਕੋਈ ਮੈਕੈਨਿਜ਼ਮ, ਤੁਸੀਂ ਇਹਨੂੰ ਪਾਇਲਟ ਪ੍ਰੋਜੈਕਟ ਮੇਂ ਲੈ ਕੇ ਗਏ ਹੋ ਕਿ ਕਿਤੇ ਸਫਲ ਹੋਏਗਾ ਕਿ ਨਹੀਂ ਹੋਏਗਾ?
ਅਸੀਂ ਵੀਹ ਪਰਸੈਂਟ, ਤੁਹਾਡੀ ਉਹ ਗੱਲ ਦਾ ਜਵਾਬ ਹੈ, ਹੰਡਰਡ ਪਰਸੈਂਟ ਇਹ ਸਫਲ ਹੈ ਜੀ। It depends on the nature of the industry ਕਿ ਕਿਹੜੀ ਨੇਚਰ ਦੇ ਵਿੱਚ ਕਿਹੜੀ। ਦੇਖੋ, ਕਿਤੇ ਕਿਤੇ ਜਿਹੜੀ ਟੈਂਪਰੇਚਰ ਦੀ ਜ਼ਰੂਰਤ ਤਿੰਨ ਸੌ ਡਿਗਰੀ ਦੀ ਹੈ, ਕਿਤੇ ਅੱਠ ਸੌ ਡਿਗਰੀ ਦੀ ਹੈ, ਕਿਤੇ ਹਜ਼ਾਰ ਦੀ, ਕਿਤੇ ਪੰਦਰਾਂ ਸੌ ਡਿਗਰੀ ਦੀ ਹੈ। ਜਿੱਥੇ ਪਰਾਲੀ ਦੀ ਕੈਲੋਰੀਫਿਕ ਵੈਲਿਊ ਮੈਚ ਕਰਦੀ ਹੋਊਗੀ, ਉਸ ਇੰਡਸਟਰੀ ਨੇ ਆਟੋਮੈਟਿਕਲੀ ਕਨਵਰਟ ਕਰ ਜਾਣਾ। ਜਿੱਥੇ ਕਿਸੇ ਨੂੰ ਲੱਗਦਾ ਹੋਊ ਕਿ ਥੋੜੀ ਬਹੁਤ ਇਹਦੇ 'ਚ ਕੈਲੋਰੀਫਿਕ ਵੈਲਿਊ ਦੀ ਵੈਲਿਊ ਐਡੀਸ਼ਨ ਕਰਨੀ ਪੈ ਰਹੀ ਹੈ, ਉੱਥੇ ਅਸੀਂ ਵੀਹ ਪਰਸੈਂਟ ਅਲਟਰਨੇਟ ਫਿਊਲ ਅਲਾਓ ਕਰਤਾ, ਜਿਹੜਾ ਕੰਪਰੈਸਡ ਫਿਊਲ ਹੈ, ਜਿਹਨੂੰ ਤੁਸੀਂ ਗੁੱਲੇ ਦੇ ਰੂਪ 'ਚ ਕਹਿੰਦੇ ਹੋ, ਅਲਟਰਨੇਟ ਬਾਇਓਫਿਊਲ ਨੂੰ। ਜਿਹੜੀ ਇੰਡਸਟਰੀ ਇਸ ਤੋਂ ਐਕਸਕਲੂਡ ਕਰਦੀ ਹੈ, ਬਾਹਰ ਜਾਂਦੀ ਹੈ, ਉਹਦੇ ਲਈ ਤਾਂ ਫਿਰ ਫਿਊਲ ਆਲਰੇਡੀ ਜਿਹੜੇ ਚੱਲ ਰਹੇ ਨੇ, ਲੋ ਸਲਫਰ ਕੋਲ ਚੱਲ ਰਿਹਾ, ਉਹਨਾਂ ਲਈ ਆਪਣੀ ਜਿਹੜੀ ਜਿਹੜੀ ਸੀ ਸੀ ਬੀ ਜੀ ਚੱਲ ਰਹੀਆਂ ਨੇ, ਕੰਪਰੈਸਡ ਬਾਇਓਗੈਸ ਚੱਲ ਰਹੀ ਹੈ, ਉਹਨਾਂ ਲਈ ਕਲੀਨਰ ਫਿਊਲਸ ਦੀਆਂ ਜਿਹੜੀਆਂ ਹੋਰ ਆਪਸ਼ਨਸ ਬਥੇਰੀਆਂ ਨੇ। ਸੋ ਇਹ ਜਿਹੜਾ ਅਸੀਂ ਉਪਰਾਲਾ ਕੀਤਾ ਨਾ ਜੀ, ਇਹ ਜ਼ਿਆਦਾਤਰ ਇੰਡਸਟਰੀ ਉਹ ਇਹਦੇ 'ਚ ਕਵਰ ਹੋ ਜਾਣੀ ਹੈ, ਆਟੋਮੈਟਿਕ ਕਵਰ ਹੋ ਜਾਣੀ ਹੈ। ਉਹ ਇੰਡਸਟਰੀ ਨੇ ਆਟੋਮੈਟਿਕ ਭੱਜੇ ਆਣਾ। ਜਿਹੜੀ ਇੰਡਸਟਰੀ ਨੂੰ ਟੈਂਪਰੇਚਰ ਹੈ ਜਿਹੜਾ ਉਹ ਪਰਾਲੀ ਦੇ ਹਿਸਾਬ ਨਾਲ ਜਿਨ੍ਹਾਂ ਨੂੰ ਨੀਡ ਹੋਊਗੀ, ਉਹਨਾਂ ਨੇ ਆਟੋਮੈਟਿਕ ਆ ਜਾਣਾ।
ਮੰਤਰੀ ਸਾਹਿਬ, ਚੱਕੀ ਨਹੀਂ ਜਾਂਦੀ ਪਰਾਲੀ, ਕਿਉਂਕਿ ਕਿਸਾਨ ਪਹਿਲੀ ਅੱਗ ਲਾ ਦਿੰਦਾ, ਉਹਨੂੰ ਉਹਨੇ ਬਿਜਾਈ ਕਰਨੀ ਹੁੰਦੀ ਹੈ, ਕਿਉਂਕਿ ਉਹਦੇ ਲਈ ਹੁਣ ਤੁਹਾਡੇ ਕੋਲ ਪੰਚਾਇਤ ਮਹਿਕਮਾ ਵੀ ਹੈਗਾ, ਪੰਚਾਇਤਾਂ ਦੇ ਵਿੱਚ ਜ਼ਮੀਨਾਂ ਵਿਹਲੀਆਂ, ਉਹ ਜਿਹੜੀ ਪਰਾਲੀ ਆ ਉਹਨੂੰ ਸੰਭਾਲਣ ਦਾ ਹੈਗਾ ਵੀ ਪਹਿਲੀ ਉਨੀ ਦੇਰ ਤੱਕ ਜਿਹੜਾ ਹੈਗਾ ਉੱਥੇ
ਹੂੰ
ਇਹ ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਪ੍ਰੋਬਲਮ ਆ ਰਹੀ
ਸੱਟ ਲੈਣ ਉਹ ਲੋਕ।
ਨਹੀਂ, ਇਹਦੇ ਨਾਲ ਹੀ ਆਪਣਾ
ਹੈ ਵੀ ਕਿ ਉੱਥੇ ਬੇਲਰ ਬਣ ਜਾਂਦੇ ਆ ਤੇ ਉਹ ਚੱਕੇ ਨਹੀਂ ਜਾਂਦੇ, ਖੇਤਾਂ 'ਚ ਉਵੇਂ ਹੀ ਪਏ ਰਹਿੰਦੇ ਆ।
ਹੂੰ ਦੇਖੋ, ਗੱਲ ਪਤਾ ਕੀ ਹੈ, ਡਿਮਾਂਡ ਐਂਡ ਸਪਲਾਈ ਦਾ ਸਿਧਾਂਤ ਹੈ। ਡਿਮਾ ਡਿਮਾਂਡ ਹੈ ਨਹੀਂ ਸੀਗੀ ਇੰਡਸਟਰੀ ਦੇ ਵਿੱਚ, ਸਪਲਾਈ ਬਹੁਤ ਜ਼ਿਆਦਾ, ਕਿਉਂਕਿ ਸਾਡੇ ਕੋਲ ਪਰਾਲੀ ਹੈ ਜਿਹੜੀ ਉਹ ਇੰਨੀ ਜ਼ਿਆਦਾ ਆ ਜਾਂਦੀ ਆ, ਉਹ ਇੱਕ ਸਰਟਨ ਪੀਰੀਅਡ 'ਚ ਆਉਂਦੀ ਹੈ। ਹੁਣ ਅਸੀਂ ਕਿਉਂ ਲੈ ਕੇ ਆਏ ਹਾਂ ਸਬਸਿਡੀ? ਸਬਸਿਡੀ ਇਸੇ ਲਈ ਲੈ ਕੇ ਆਏ ਹਾਂ ਵੀ ਇਹਦੀ ਡਿਮਾਂਡ ਜਨਰੇਟ ਹੋ ਜਾਵੇ। ਜਦੋਂ ਡਿਮਾਂਡ ਜਨਰੇਟ ਹੋ ਜੂਗੀ, ਸਪਲਾਈ ਸਾਡੇ ਕੋਲ ਹੈਗੀ ਹੈ, ਤਾਂ ਆਟੋਮੈਟਿਕਲੀ ਡਿਮਾਂਡ ਐਂਡ ਸਪਲਾਈ the chain ਹੈ ਜਿਹੜੀ ਆਪਸ 'ਚ ਲਿੰਕ ਹੋ ਜਾਣੀ ਹੈ ਤੇ ਜਿਹੜੀ ਪਰਾਲੀ ਹੈ ਜਿਹੜੀ ਆਟੋਮੈਟਿਕਲੀ ਉਹ ਇੰਡਸਟਰੀਲਿਸਟ ਨੇ ਚੱਕਣੀ ਸ਼ੁਰੂ ਕਰ ਦੇਣੀ।
ਔਰ ਸਰ ਸਰ
ਪਰ ਇਹ
ਤੇ ਬਜਟ
ਇਹ ਤਾਂ
ਲੌਂਗ ਟਰਮ
ਸੱਠ ਕਰੋੜ ਰੁਪਏ ਰੱਖਿਆ,
ਸਰ
ਰੈਜ਼ਿਸਟ ਕਰੂਗੀ? ਕਿਉਂਕਿ ਤੁਸੀਂ ਗੱਲ ਕਰ ਰਹੇ ਹੋ ਡਾਈਵਰਸਿਫਿਕੇਸ਼ਨ ਦੀ, ਅਗਰ ਉਹ ਹੋ ਜਾਂਦੀ ਹੈ ਤਾਂ ਸ਼ਾਇਦ ਨਹੀਂ ਲਗਾਉਂਦੇ।
ਸੱਠ ਕਰੋੜ।
ਦੇਖੋ, ਜੇ ਡਿਵਰਸੀਫਿਕੇਸ਼ਨ ਹੋਊਗੀ, ਜਿਹੜਾ ਉਹਦਾ ਕੋਈ ਬਾਇਓਫਿਊਲ ਨਿਕਲੂਗਾ ਉਹਦੇ ਤੇ ਆ ਜਾਊਗੀ ਸਕੀਮ।
ਸੌਂਦ ਸਾਹਿਬ, ਇਹਦਾ
ਸਕੀਮਾਂ ਤਾਂ ਜਿਹੜੀਆਂ ਸਕੀਮਾਂ ਸਾਨੂੰ ਉੱਨੀ ਸੌ ਸੰਤਾਲੀ ਚ ਚੱਲਦੀਆਂ ਸੀ, ਉਹ ਅੱਜ ਥੋੜ੍ਹਾ ਅਵੇਲੇਬਲ ਨੇ।
ਫਿਰ ਸਬਸਿਡੀਆਂ, ਫਿਰ ਨਵੇਂ ਬੋਇਲਰ।
ਅੱਜ ਵਾਲੀਆਂ ਹੋਰ ਨੇ, ਕੱਲ੍ਹ ਵਾਲੀਆਂ ਹੋਰ ਸੀ, ਪਰਸੋਂ ਵਾਲੀਆਂ ਹੋਰ, ਆਉਣ ਵਾਲੀਆਂ ਹੋਰ ਹੋਣਗੀਆਂ।
ਮੰਤਰੀ ਸਾਹਿਬ
ਜਿਵੇਂ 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 ਸਮਾਂ ਆਊਗਾ, ਉਸ ਹਿਸਾਬ ਨਾਲ ਸਕੀਮ ਆਪਾਂ ਡਿਜ਼ਾਈਨ ਕਰਦੇ ਰਹਾਂਗੇ।
ਇਹਦਾ ਕਿੰਨਾ ਬਜਟ ਕਿੰਨਾ ਰੱਖਿਆ ਜੀ?
ਮੰਤਰੀ ਸਾਹਿਬ ਮੰਤਰੀ ਸਾਹਿਬ, ਇਹ ਤਾਂ ਸੀਜ਼ਨਲ, ਇੱਧਰ ਮੰਤਰੀ ਸਾਹਿਬ, ਇਹ ਤਾਂ ਸੀਜ਼ਨਲ ਫਿਊਲ ਹੈਗਾ, ਇਹ ਕੋਈ ਪਰਮਾਨੈਂਟ
ਬਜਟ ਕਿੰਨਾ ਰੱਖਿਆ ਜੀ?
ਨਹੀਂ ਨਹੀਂ, ਇਹ ਕੋਈ ਵੀ ਫਿਊਲ, ਇੱਕ ਮਿੰਟ ਮੈਂ ਦੱਸਦਾ, ਫਿਊਲ ਕੋਈ ਵੀ ਫਿਊਲ ਹੁੰਦਾ, ਇਹਨੂੰ ਆਪਾਂ ਸਟਾਕ ਕਰ ਸਕਦੇ ਹੁੰਦੇ ਹਾਂ, ਕੋਈ ਐਸਾ ਮਸਲਾ ਨਹੀਂ ਜਿੱਥੇ।
ਇਹਨਾਂ।
ਅੱਛਾ, ਇਹਦੇ 'ਚ ਹੋਰ ਦੱਸਦਾ, ਸਾਡੇ ਕੋਲ ਇੱਕ ਇਹਦੇ 'ਚ ਪਹਿਲਾਂ ਵੀ ਸਕੀਮ ਚੱਲਦੀ ਹੈ। ਜਿਹੜਾ ਕੋਈ ਕਲੀਨਰ ਇਸ ਪਰਾਲੀ ਨੂੰ ਸਟਾਕ ਕਰਨਾ ਚਾਹੁੰਦਾ, ਅਗਰ ਉਹਨੂੰ ਜਗ੍ਹਾ ਜਗ੍ਹਾ ਉਹ ਪਰਚੇਜ਼ ਕਰਦਾ, ਦੋ ਕਿੱਲੇ, ਪੰਜ ਕਿੱਲੇ, ਜਿੱਥੇ ਵੀ ਉਹਨੇ ਸਟਾਕ ਕਰਨਾ, ਅਸੀਂ ਉਹਦੇ ਤੇ ਇੱਕ ਹੋਰ ਸਬਸਿਡੀ ਦਿੱਤੀ ਹੋਈ ਹੈ ਕਿ ਉਹਨੇ ਜਿਹੜੀ ਰਜਿਸਟਰੀ ਕਰਾਣੀ ਹੈ, ਰਜਿਸਟਰੀ ਦੇ ਉੱਤੇ ਉਹਦੇ ਚਾਰਜਿਸ ਨਹੀਂ ਲੱਗਣਗੇ, ਜ਼ੀਰੋ ਚਾਰਜਿਸ ਹੈ ਜੇ ਉਹ ਪਰਾਲੀ ਦੇ ਲਈ ਸਟਾਕ ਦੇ ਲਈ ਜ਼ਮੀਨ ਖਰੀਦਦਾ। ਅਸੀਂ ਉਹ ਵੀ ਸਬਸਿਡੀ ਨਾਲ ਦੇ ਰਹੇ ਹਾਂ। ਸੋ ਇਸ ਕਰਕੇ ਬਹੁਤ ਵੱਡਾ ਉਪਰਾਲਾ ਜੀ।
ਪਰ ਮੰਤਰੀ ਸਾਹਿਬ, ਫਾਰਮਰ ਕਿਵੇਂ ਅਪਰੋਚ ਕਰੇਗਾ ਨਾ? ਫਾਰਮਰ ਨੂੰ ਹੀ
ਫਾਰਮਰ ਨੂੰ ਅਪਰੋਚ ਕਰਨ ਦੀ ਜ਼ਰੂਰਤ ਨਹੀਂ ਪੈਣੀ, ਇੰਡਸਟਰੀਲਿਸਟ ਆਪ ਹੀ ਫਾਰਮਰ ਤੱਕ ਪਹੁੰਚ ਜਾਏਗਾ।
ਕਿੰਨੇ ਕੁ ਹਜ਼ਾਰ ਟਨ ਜਿਹੜੀ ਹੈਗੀ ਹੈ ਉਹ ਪ੍ਰਬੰਧਨ ਹੋਏਗਾ?
ਉਹ ਦੇ ਦਾਂਗੇ ਤੁਹਾਨੂੰ ਡੇਟਾ, ਸਾਡੇ ਕੋਲ ਹੈਗਾ ਸਾਰਾ ਡੇਟਾ, ਅਸੀਂ ਤੁਹਾਨੂੰ ਦੇ ਦਿਆਂਗੇ।
ਇੱਕ ਸੌਂਦ ਸਾਹਿਬ, ਤੁਸੀਂ ਕਿਹਾ ਸੱਠ ਕਰੋੜ ਰੁਪਏ ਰੱਖੇ ਆ ਤੇ ਤੁਸੀਂ ਕਹਿ ਰਹੇ ਹੋ ਇਹਦੇ ਨਾਲ ਪੰਜ ਸੌ ਤੋਂ ਛੇ ਸੌ ਇੰਡਸਟਰੀਆਂ ਨੂੰ ਜਿਹੜਾ ਹੈਗਾ ਲਾਭ ਮਿਲਣਾ।
ਹੂੰ ਹੂੰ
ਇਹ ਕਿਤੇ ਨਾ ਕਿਤੇ ਫਿਗਰਾਂ ਮਿਸਮੈਚ ਨਹੀਂ ਹੋ ਰਹੀਆਂ? ਵੀ ਪੰਜਾਹ ਲੱਖ ਰੁਪਏ ਮਿਨੀਮਮ ਅਸੀਂ ਕਹਿ ਰਹੇ ਹਾਂ, ਜੇ ਪੰਜਾਹ ਲੱਖ ਅਸੀਂ ਦਿੰਦੇ ਹਾਂ ਤਾਂ ਇੱਕ ਸੌ ਵੀਹ ਇੰਡਸਟਰੀਆਂ ਨੂੰ ਸੱਠ ਕਰੋੜ ਰੁਪਏ ਵੰਡਿਆ ਜਾਂਦਾ ਹੈ।
ਬਾਬਾ ਜੀ, ਘੱਟਦੇ ਹੋਣਗੇ, ਹੋਰ ਦੇ ਦਿਆਂਗੇ, ਤੁਹਾਡੀ ਸਰਕਾਰ ਹੈ। ਧੰਨਵਾਦ।
ਆਜੋ ਜੀ, ਚਾਹ ਪਾਣੀ ਲਈ ਆਜੋ ਜੀ।
Birthday party.